ਮਨੁੱਖਤਾ ਕੇ ਸਾਂਝੇ ਰਹਿਬਰ, ਸਰਬ ਸਾਂਝੀ ਵਾਲਤਾ ਕੇ ਪ੍ਰਤੀਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੁੰਦਿਆਂ ਅੰਮ੍ਰਿਤਮਈ ਹੁਕਮ ਸਾਡੇ ਸੰਸਾਰਕ ਜੀਵਾਂ ਦੇ ਭਲੇ ਵਾਸਤੇ ਗੁਰੂ ਨੇ ਤਰਸ ਕਰਕੇ ਬਖਸ਼ਿਸ਼ ਕੀਤਾ ਹੈ। ਸੋ ਆਪ ਸਰਬੱਤ ਸੰਗਤਾਂ ਨੇ ਗੁਰ ਉਪਦੇਸ਼ ਨੂੰ ਗੁਰੂ ਰਹਿਮਤ ਸਦਕਾ ਸਤਿਗੁਰਾਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਜੁੜ ਬੈਠ ਕੇ ਬੜੇ ਟਿਕਾਊ ਇਕਾਗਰਤਾ ਦੇ ਨਾਲ ਗੁਰ ਉਪਦੇਸ਼ ਨੂੰ ਸਰਵਣ ਕੀਤਾ ਹੈ। ਆਓ ਮਨੋਬਿਰਤੀਆਂ ਕਰੀਏ ਇਕਾਗਰ, ਸੁਰਤੀਆਂ ਗੁਰੂ ਚਰਨਾਂ ਵਿੱਚ ਕੇਂਦਰਿਤ ਕਰੀਏ, ਗੁਰ ਉਪਦੇਸ਼ ਨੂੰ ਰਲ ਮਿਲ ਕੇ ਵਿਚਾਰੀਏ, ਸਮਝੀਏ ਅਤੇ ਆਪਣੇ ਜੀਵਨ ਵਿੱਚ ਲਾਗੂ ਕਰੀਏ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ, ਅੱਜ ਦਾ ਪਾਵਨ ਪਵਿੱਤਰ ਉਪਦੇਸ਼ ਬਿਲਾਵਲ ਰਾਗ ਦੇ ਅੰਦਰ ਮਹੱਲਾ ਪੰਜਵਾਂ ਭਾਵ ਪੰਚਮ ਸ਼ਹਿਨਸ਼ਾਹ ਪੰਚਮ ਗੁਰਦੇਵ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਸਤਿਗੁਰੂ ਕਲਯੁਗੀ ਜਹਾਜ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮੁਬਾਰਕ ਰਸਨਾ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਪਾਵਨ ਵਾਕ ਹੈ। ਤੋ ਸਤਿਗੁਰਾਂ ਨੇ ਅੱਠ ਸੌ ਤਿੰਨ ਅੰਕ ਤੇ ਇਸ ਹੁਕਮ ਨੂੰ ਸੁਭਾਏਮਾਨ ਕੀਤਾ ਹੈ। ਇਸ ਹੁਕਮ ਦੁਆਰਾ ਜੋ ਬਖਸ਼ਿਸ਼ਾਂ ਗੁਰੂ ਨੇ ਸਾਡੀ ਝੋਲੀ ਵਿੱਚ ਪਾਈਆਂ ਤੇ ਭਾਗਾਂ ਵਾਲਿਓ, ਹਰ ਉਪਦੇਸ਼ ਦੁਆਰਾ ਸਤਿਗੁਰੂ ਜੀ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਸਿੱਖਿਆ ਦੇ ਰਹੇ ਨੇ। ਜਿਤਨਾ ਸਮਾਂ ਅਸੀਂ ਗੁਰੂ ਕੀ ਸਿੱਖਿਆ ਨੂੰ ਸਮਝਣ ਦਾ ਯਤਨ ਨਹੀਂ ਕਰਾਂਗੇ, ਆਪਣੇ ਜੀਵਨ ਵਿੱਚ ਲਾਗੂ ਨਹੀਂ ਕਰਾਂਗੇ, ਸਤਿਗੁਰੂ ਜੀ ਕਹਿ ਰਹੇ ਹਨ ਉਤਨਾ ਸਮਾਂ ਜੀਵਨ ਦੀ ਬਾਜੀ ਹਾਰੇਗਾ। ਜਦੋਂ ਗੁਰੂ ਕੇ ਉਪਦੇਸ਼ ਨੂੰ ਸੁਣਨ ਦੀ ਆਦਤ ਪੈ ਗਈ, ਗੁਰੂ ਕੇ ਉਪਦੇਸ਼ ਨੂੰ ਸਮਝਣ ਦੀ ਆਦਤ ਪੈ ਗਈ, ਗੁਰੂ ਕੇ ਉਪਦੇਸ਼ ਨੂੰ ਕਮਾਉਣ ਦੀ ਆਦਤ ਪੈ ਗਈ, ਜੀਵਨ ਸਫਲ ਹੋ ਜਾਵੇਗਾ।
ਅਸੀਂ ਕਹਿੰਦੇ ਹਾਂ ਗੁਰੂ ਘਰ ਆਉਣ ਵਾਸਤੇ ਸਾਡੇ ਕੋਲ ਟਾਈਮ ਨਹੀਂ, ਸਮਾਂ ਨਹੀਂ ਜੀ, ਕੰਮ ਬੜੇ ਨੇ, ਧੰਦੇ ਬੜੇ ਨੇ। ਭਾਗਾਂ ਵਾਲਿਓ, ਜਿਨ੍ਹਾਂ ਕੰਮਾਂ ਦੇ ਵਿੱਚ ਬਰਕਤ ਗੁਰੂ ਨੇ ਪਾਉਣੀ ਹੈ, ਜੇ ਗੁਰੂ ਕੇ ਉਸੇ ਗੁਰੂ ਵਾਸਤੇ ਸਾਡੇ ਕੋਲ ਟਾਈਮ ਨਹੀਂ, ਜਿਸ ਗੁਰੂ ਦਾ ਦਿੱਤਾ ਅਸੀਂ ਖਾ ਰਹੇ ਹਾਂ ਉਸੇ ਗੁਰੂ ਵਾਸਤੇ ਸਾਡੇ ਕੋਲ ਟਾਈਮ ਨਹੀਂ। ਜਿਸ ਗੁਰੂ ਦਾ ਹੁਕਮ ਹੈ ਕਿ ਸਿੱਖ ਨੇ ਦੋਨੋਂ ਟਾਈਮ ਗੁਰੂ ਕੇ ਚਰਨਾਂ ਵਿੱਚ ਆ ਕੇ ਬੈਠਣਾ ਹੈ, ਕਿਉਂਕਿ ਸਿੱਖ ਵਾਸਤੇ ਗੁਰੂ ਨੇ ਇੱਕ ਡਿਸਿਪਲਨ ਬਣਾਇਆ, ਇੱਕ ਮਰਜ਼ਾਦਾ ਬਣਾਈ। ਪਰ ਭਾਗਾਂ ਵਾਲਿਓ, ਬੱਚਾ ਸਕੂਲੇ ਜਾਂਦਾ ਹੈ, ਸਕੂਲ ਦਾ ਇੱਕ ਡਿਸਿਪਲਨ ਹੈ, ਹਰ ਰੋਜ਼ ਵਰਦੀ ਯੂਨੀਫਾਰਮ ਪਾ ਕੇ ਬੱਚੇ ਨੂੰ ਸਕੂਲੇ ਆਉਣਾ ਪਵੇਗਾ, ਕਿਉਂਕਿ ਗੁਰਮੁਖੋ ਹਰ ਰੋਜ਼ ਜਾਵੇਗਾ ਤਾਂ ਪੜ੍ਹੇਗਾ। ਸਤਿਗੁਰੂ ਜੀ ਕਹਿ ਰਹੇ ਹਨ ਇਹ ਸਿੱਖ ਵਾਸਤੇ ਸਕੂਲ ਹੈ, ਗੁਰੂ ਟੀਚਰ ਹੈ ਤੇ ਸਾਨੂੰ ਹਰ ਰੋਜ਼ ਉਪਦੇਸ਼ ਦੁਆਰਾ ਹੋਮਵਰਕ ਦੇ ਰਿਹਾ ਹੈ, ਉਪਦੇਸ਼ ਦੁਆਰਾ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ। ਜੇ ਭਾਗਾਂ ਵਾਲਿਓ ਗੁਰੂ ਕੇ ਚਰਨਾਂ ਵਿੱਚ ਆਵਾਂਗੇ ਹੀ ਨਹੀਂ ਤੇ ਜਦੋਂ ਜੀਵਨ ਰੂਪੀ ਐਗਜ਼ਾਮ ਹੋਣਗੇ, ਪੇਪਰ ਹੋਣਗੇ ਤੇ ਅਸੀਂ ਫੇਲ ਹੀ ਹੋਵਾਂਗੇ। ਇਸ ਲਈ ਸਤਿਗੁਰੂ ਜੀ ਕਹਿ ਰਹੇ ਹਨ, ਐ ਬੰਦੇ, ਆਪਣੇ ਜੀਵਨ ਵਿੱਚੋਂ ਪਾਸ ਹੋਣਾ ਚਾਹੁੰਦਾ ਹੈ, ਆਪਣੇ ਜੀਵਨ ਨੂੰ ਸਵਾਰਨਾ ਚਾਹੁੰਦਾ ਹੈ, ਆਪਣੇ ਜੀਵਨ ਨੂੰ ਸ਼ਿੰਗਾਰਨਾ ਚਾਹੁੰਦਾ ਹੈ, ਜੀਵਨ ਵਿੱਚ ਸੁੱਖ ਲੈਣੇ ਚਾਹੁੰਦਾ ਹੈ ਤੇ ਗੁਰੂ ਕੇ ਚਰਨਾਂ ਵਿੱਚ ਆ। ਕਿਸਮਤ ਬਦਲਣੀ ਚਾਹੁੰਦੇ ਹਾਂ, ਸੋਚ ਬਦਲਣੀ ਚਾਹੁੰਦੇ ਹਾਂ, ਸੁੱਖ ਲੈਣੇ ਚਾਹੁੰਦੇ ਹਾਂ, ਸਤਿਗੁਰੂ ਜੀ ਕਹਿ ਰਹੇ ਹਨ ਸੋਚ ਬਦਲਣੀ ਪਵੇਗੀ। ਸੋਚ ਬਦਲੇਗੀ ਗੁਰੂ ਕੀ ਸੰਗਤ ਵਿੱਚ ਆ ਕੇ, ਚੰਗੇ ਗੁਣ ਸਾਡੇ ਵਿੱਚ ਆਉਣਗੇ ਗੁਰੂ ਕੀ ਸੰਗਤ ਵਿੱਚ ਆ ਕੇ। ਪਰ ਭਾਗਾਂ ਵਾਲਿਓ, ਬੰਦੇ ਦੀ ਆਦਤ ਹੈ, ਬੰਦਾ ਆਪਣੇ ਅੰਦਰ ਦੋਸ਼ ਨਹੀਂ ਵੇਖਦਾ, ਆਪਣੇ ਅੰਦਰ ਗੁਨਾਹ ਨਹੀਂ ਵੇਖਦਾ, ਆਪਣੇ ਅੰਦਰ ਵਿਕਾਰ ਨਹੀਂ ਦੇਖਦਾ, ਦੋਸ਼ ਦੂਜੇ ਵਿੱਚ ਕੱਢੇਗਾ, ਕਸੂਰ ਦੂਜੇ ਵਿੱਚ ਕੱਢੇਗਾ। ਸਤਿਗੁਰਾਂ ਨੇ ਕਹਿ ਦਿੱਤਾ, ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇੱਕ ਕਿਸਾਨ ਨੇ ਗੁਰਮੁਖੋ ਆਪਣੇ ਖੇਤ ਵਿੱਚ ਛੋਲੇ ਬੀਜੇ, ਨਾਲ ਦੇ ਕਿਸਾਨ ਨੇ ਆਪਣੇ ਖੇਤ ਦੇ ਵਿੱਚ ਕਣਕ ਬੀਜੀ ਤੇ ਜਿਸ ਨੇ ਛੋਲੇ ਬੀਜੇ ਸਨ, ਛੋਲੇ ਵੱਢੇ ਆਪਣੇ ਘਰ ਲੈ ਕੇ ਗਿਆ। ਘਰ ਵਾਲੀ ਨੇ ਉਹਨਾਂ ਨੂੰ ਪੀਸਿਆ, ਛਾਣਿਆ, ਗੁੰਨਿਆ ਤੇ ਰੋਟੀਆਂ ਬਣਾਈਆਂ, ਕਿਸਾਨ ਵਾਸਤੇ ਖੇਤ ਲੈ ਗਈ। ਜਦੋਂ ਕਿਸਾਨ ਨੇ ਰੋਟੀ ਖਾਧੀ ਤੇ ਗੁਰਮੁਖੋ ਛੋਲੇ ਖੁਸ਼ਕ ਬੜੇ ਹੁੰਦੇ ਨੇ, ਛੋਲਿਆਂ ਦਾ ਜੋ ਆਟਾ ਵੇਸਣ ਹੈ ਬੜਾ ਖੁਸ਼ਕ ਹੁੰਦਾ ਹੈ। ਕਿਸਾਨ ਨੇ ਰੋਟੀ ਖਾਧੀ, ਰੋਟੀ ਖਾਣ ਤੋਂ ਬਾਅਦ ਵਾਰ-ਵਾਰ ਪਿਆਸ ਲੱਗੀ ਲੱਗ ਰਹੀ ਹੈ, ਪਿਆਸ ਦੇ ਨਾਲ ਢਿੱਡ ਪਾਟਣ ਵਾਲਾ ਹੋ ਗਿਆ ਪਾਣੀ ਪੀ ਪੀ ਕੇ, ਤੇ ਆਪਣੇ ਘਰ ਵਾਲੀ ਨੂੰ ਦੋਸ਼ ਦਿੰਦਾ ਹੈ, ਤੂੰ ਮੈਨੂੰ ਛੋਲਿਆਂ ਦੀ ਰੋਟੀ ਖਵਾਈ ਤਾਂ ਮੇਰੇ ਇਹ ਹਾਲਾਤ ਨੇ, ਮੈਂ ਆਪਣੇ ਖੇਤਾਂ ਵਿੱਚ ਕੰਮ ਨਹੀਂ ਕਰ ਪਾ ਰਿਹਾ। ਨਾਲ ਦਾ ਗੁਆਂਢੀ ਦੇਖ ਖੇਤਾਂ ਦੇ ਵਿੱਚ ਕੰਮ ਕਰੀ ਜਾ ਰਿਹਾ ਹੈ। ਉਹ ਕਹਿਣ ਲੱਗੀ ਦੋਸ਼ ਤੁਹਾਡਾ ਹੈ।
ਕਸੂਰ ਤੁਹਾਡਾ ਹੈ, ਉਸਨੇ ਆਪਣੇ ਖੇਤਾਂ ਵਿੱਚ ਕਣਕ ਬੀਜੀ, ਤੁਸੀਂ ਆਪਣੇ ਖੇਤਾਂ ਦੇ ਵਿੱਚ ਛੋਲੇ ਬੀਜੇ, ਤੇ ਤੁਹਾਡੇ ਨਾਲ ਨਾਲ ਮੈਂ ਵੀ ਦੁਖੀ ਹੋਈ। ਮੈਂ ਇਹਨਾਂ ਨੂੰ ਸਭ ਤੋਂ ਪਹਿਲੋਂ ਪੀਸਿਆ, ਛਾਣਿਆ, ਗੁੰਨਿਆ, ਪਕਾਇਆ, ਫਿਰ ਰੋਟੀ ਇਹਨਾਂ ਦੀ ਮੈਂ ਵੀ ਖਾਧੀ। ਵਾਰ-ਵਾਰ ਪਿਆਸ ਤੋਂ ਵਿਆਕੁਲ ਮੈਂ ਵੀ ਹੋ ਰਹੀ ਹਾਂ, ਵਾਰ-ਵਾਰ ਤੁਹਾਡੇ ਨਾਲ ਦੁਖੀ ਮੈਨੂੰ ਵੀ ਹੋਣਾ ਪੈ ਰਿਹਾ ਹੈ, ਮੈਂ ਵੀ ਵਾਰ-ਵਾਰ ਪਾਣੀ ਪੀ ਰਹੀ ਹਾਂ। ਕਿਸਾਨ ਕਸੂਰ ਆਪਣੇ ਘਰ ਦੀ ਦਾ ਕੱਢ ਰਿਹਾ ਹੈ, ਪਰ ਉਸ ਦੇ ਕਸੂਰ ਕਿਸਾਨ ਦਾ ਹੈ, ਕਿਉਂਕਿ ਉਸਨੇ ਬੀਜੇ। ਤੇ ਸਤਿਗੁਰੂ ਜੀ ਕਹਿ ਰਹੇ ਹਨ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਤੇ ਇੱਕ ਸਮਝਣ ਵਾਸਤੇ ਹੈ। ਪਾਤਸ਼ਾਹ ਜੀ ਕਹਿ ਰਹੇ ਹਨ, ਤੇਰੇ ਕਰਮ ਤੇਰੀ ਖੇਤੀ ਨੇ, ਤੇ ਜੋ ਇਹਨਾਂ ਕਰਮਾਂ ਦੇ ਵਿੱਚ ਬੀਜੇਗਾ, ਜੈਸਾ ਬੀਜ ਬੀਜੇਗਾ, ਤੇਰੀ ਕਿਸਮਤ ਵੈਸੀ ਬਣਦੀ ਜਾਵੇਗੀ, ਤੇਰੇ ਲੇਖਾ ਉਸੇ ਤਰ੍ਹਾਂ ਦਾ ਬਣਦਾ ਜਾਵੇਗਾ। ਜੈਸੀ ਜੇ ਚੰਗੇ ਕੰਮ ਕਰੇਗਾ, ਨਬੇੜਾ ਚੰਗੇ ਕੰਮਾਂ ਦੇ ਨਾਲ ਹੋ ਜਾਵੇਗਾ, ਮਾੜੇ ਕੰਮ ਕਰੇਗਾ ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਦੋਸ਼ ਲਗਾਇਆ ਜਾਵੇਗਾ, ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਕੀੜਿਆਂ ਦੇ ਵਿੱਚੋਂ ਕੀੜਾ ਕਰਕੇ ਭਿਆਨਕ ਨਰਕ ਵਿੱਚ ਸੁੱਟਿਆ ਜਾਵੇ, ਕਿਉਂਕਿ ਸੰਸਾਰ ਤੇ ਗਿਆ, ਜੀਵਨ ਮਿਲਿਆ, ਸਰੀਰ ਮਿਲਿਆ, ਸਵਾਸ ਮਿਲੇ, ਸਮਾਂ ਮਿਲਿਆ, ਰੱਬ ਜੀ ਦੀ ਇਬਾਦਤ ਨਹੀਂ ਕੀਤੀ। ਕਿਉਂਕਿ ਗੁਰਮੁਖੋ ਜਿਤਨੀ ਉਮਰ ਮਿਲ ਗਈ, ਕੇਵਲ ਇੱਕੋ ਵਾਰ ਹੀ ਉਮਰ ਮਿਲੀ, ਉਸ ਤੋਂ ਬਾਅਦ ਤੇ ਉਮਰ ਦਿਨੋਂ ਦਿਨ ਘਟਦੀ ਹੈ। ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ, ਜੋ ਕਿਛ ਪਾਇਆ ਸੋ ਏਕਾ ਵਾਰ, ਜਿਤਨੀ ਉਮਰ ਮਿਲੀ ਇੱਕੋ ਵਾਰ ਮਿਲੀ। ਤੇ ਮਨੁੱਖ ਸੰਸਾਰ ਤੇ ਆਇਆ, ਆਉਣ ਤੋਂ ਪਹਿਲੋਂ ਆਪਣੀ ਮੌਤ ਵੀ ਲਿਖਾ ਕੇ ਆਇਆ ਹੈ। ਮਰਨ ਲਿਖਾਏ ਮੰਡਲ ਮਹਿ ਆਏ, ਜੀਵਨ ਸਾਜੈ ਮਾਏ। ਜਿੱਥੇ ਜੀਵਨ ਦਿੱਤਾ ਜਾਂਦਾ ਸੀ, ਮਨੁੱਖ ਦੀ ਮੌਤ ਮੁਕਰਰ ਕਰ ਦਿੱਤੀ ਗਈ, ਇਤਨੇ ਸਾਲ ਤੋਂ ਜਿਉਣਾ ਹੈ, ਇਤਨੇ ਸਾਲਾਂ ਬਾਅਦ ਦੁਨੀਆ ਤੋਂ ਚਲਾ ਜਾਵੇਗਾ। ਤੇ ਸਤਿਗੁਰੂ ਜੀ ਨੇ ਗੁਰਮੁਖੋ ਸਾਨੂੰ ਸੰਸਾਰ ਤੇ ਭੇਜਿਆ, ਨਾਲ ਸਰੀਰ ਦਿੱਤਾ, ਸਰੀਰ ਦੇ ਕੇ ਸੰਸਾਰ ਤੇ ਸਾਨੂੰ ਭੇਜਣਾ ਕੀਤਾ। ਜਦੋਂ ਮਨੁੱਖ ਦੁਨੀਆ ਤੋਂ ਗਿਆ, ਇਹ ਸਰੀਰ ਵੀ ਨਾਲ ਨਹੀਂ ਗਿਆ। ਸਰੀਰ ਇੱਕ ਗੱਡੀ ਦੀ ਤਰ੍ਹਾਂ ਹੈ, ਜਿਸ ਤਰ੍ਹਾਂ ਸੰਸਾਰ ਦੇ ਵਿੱਚ ਸਫ਼ਰ ਕਰਨ ਵਾਸਤੇ ਸਾਨੂੰ ਦਿੱਤਾ ਹੈ, ਜਦੋਂ ਜਾਵਾਂਗੇ ਤੇ ਇਹ ਸਰੀਰ ਵੀ ਇੱਥੇ ਰਹਿ ਜਾਵੇਗਾ। ਸਰੀਰ ਬੜਾ ਕੀਮਤੀ ਹੈ, ਸਵਾਸ ਬੜੇ ਕੀਮਤੀ ਨੇ। ਪਾਤਸ਼ਾਹ ਜੀ ਕਹਿ ਰਹੇ ਹਨ, ਇਹਨਾਂ ਸਵਾਸਾਂ ਨੂੰ ਸੰਭਾਲ ਲੈ। ਜਿਵੇਂ ਭਾਗਾਂ ਵਾਲਿਓ ਮਨੁੱਖ ਦੇ ਪਾਸ ਪੈਸਾ ਹੈ, ਸਮਝ ਲਓ ਇੱਕ ਲੱਖ ਰੁਪਇਆ ਹੈ, ਮਨੁੱਖ ਕੰਮ ਨਹੀਂ ਕਰੇਗਾ, ਹੋਰ ਉਹਨਾਂ ਵਿੱਚ ਐਡਿਟ ਨਹੀਂ ਕਰੇਗਾ, ਉਸ ਨੂੰ ਖਰਚੇ ਖਰਚੇਗਾ ਤੇ ਦਿਨੋਂ ਦਿਨ ਉਹ ਘਟਣਗੇ, ਇੱਕ ਦਿਨ ਜਮਾਂ ਖਤਮ ਹੋ ਜਾਣਗੇ। ਸਤਿਗੁਰੂ ਜੀ ਕਹਿ ਰਹੇ ਨੇ, ਐ ਬੰਦੇ, ਤੇਰੇ ਸਵਾਸ ਵੀ ਇਸੇ ਤਰ੍ਹਾਂ ਨੇ।
ਜੇ ਇਹਨਾਂ ਸਵਾਸਾਂ ਨੂੰ ਤੂੰ ਗੁਰੂ ਕੀ ਬਾਣੀ ਸਦਕਾ ਸਫਲ ਨਹੀਂ ਕਰੇਗਾ, ਗੁਰੂ ਕੀ ਬਾਣੀ ਸਦਕਾ ਸਫਲ ਨਹੀਂ ਬਣਾਵੇਂਗਾ, ਗੁਰੂ ਕੀ ਬਾਣੀ ਸਦਕਾ ਰੱਬ ਜੀ ਦੀ ਇਬਾਦਤ ਨਹੀਂ ਕਰੇਗਾ, ਤੇ ਸਤਿਗੁਰੂ ਜੀ ਕਹਿ ਰਹੇ ਹਨ ਫਿਰ ਆਪਣੇ ਇਹਨਾਂ ਸਵਾਸਾਂ ਨੂੰ ਵੀ ਭਾਰੀ ਕਰ ਲਵੇਂਗਾ, ਆਪਣੇ ਵਿਕਾਰਾਂ ਦੀ ਪੰਡ ਭਾਰੀ ਕਰ ਲਵੇਂਗਾ ਤੇ ਫਿਰ ਦੋਸ਼ ਹੀ ਕਮਾਵੇਂਗਾ। ਤੇ ਪਾਤਸ਼ਾਹ ਜੀ ਕਹਿ ਰਹੇ ਹਨ ਵਿਕਾਰ ਕਮਾਵੇਂਗਾ ਤੇ ਵਿਕਾਰਾਂ ਦੀ, ਨਿੰਦਿਆ ਦੀ, ਪਾਪਾਂ ਦੀ ਪੰਡ ਭਾਰੀ ਹੋ ਜਾਵੇਗੀ, ਫਿਰ ਲੇਖਾ ਤੈਨੂੰ ਦੇਣਾ ਪਵੇਗਾ। ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ, ਜੋ ਦੁਨੀਆ ਦੇ ਵਿੱਚ ਤੂੰ ਕੀਤਾ ਸੋ ਮੈਂ ਪਾਇਆ, ਅਸਲ ਵਿੱਚ ਤੈਨੂੰ ਭੁਗਤਣਾ ਉਹੀ ਪਵੇਗਾ। ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਫਿਰ ਦੋਸ਼ ਲਗਾਇਆ ਜਾਵੇਗਾ, ਕੀੜਿਆਂ ਦੇ ਵਿੱਚੋਂ ਕੀੜਾ ਕਰਕੇ ਭਿਆਨਕ ਨਰਕ ਵਿੱਚ ਸੁੱਟਿਆ ਜਾਵੇ। ਇਸ ਲਈ ਸਤਿਗੁਰੂ ਜੀ ਕਹਿ ਰਹੇ ਹਨ, ਐ ਬੰਦੇ ਦੋਸ਼ ਕਿਸੇ ਨੂੰ ਨਾ ਕਿਸੇ ਨੂੰ ਨਾ ਦੇ, ਦੋਸ਼ ਤੇਰਾ ਹੈ, ਕਸੂਰ ਤੇਰਾ ਹੈ। ਸਤਿਗੁਰੂ ਜੀ ਬਾਣੀ ਦੁਆਰਾ ਸਾਨੂੰ ਕੀ ਸਮਝਾ ਰਹੇ ਨੇ, ਆਓ ਭਾਵਨਾ ਦੇ ਨਾਲ ਮਨੋਬਿਰਤੀਆਂ ਇਕਾਗਰ ਕਰਕੇ ਸਮਝੀਏ ਜੀ। ਆਪਨ ਬਚਨ ਆਪ ਹੀ ਕਰਨਾ, ਰਹਾਉ ਵਾਲੀਆਂ ਪੰਕਤੀਆਂ ਇਸ ਪਾਵਨ ਹੁਕਮ ਦੀਆਂ। ਸਤਿਗੁਰੂ ਜੀ ਕਹਿ ਰਹੇ ਹਨ ਆਪਨ ਬਚਨ ਆਪ ਹੀ ਕਰਨਾ। ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਸਾਨੂੰ ਉਪਦੇਸ਼ ਦੁਆਰਾ ਸਮਝਾ ਰਹੇ ਨੇ, ਉਪਦੇਸ਼ ਦੁਆਰਾ ਸਿੱਖਿਆ ਦੇ ਰਹੇ ਨੇ। ਤੇ ਗੁਰੂ ਨੇ ਜੋ ਉਪਦੇਸ਼ ਸਾਨੂੰ ਦਿੱਤੇ, ਪਹਿਲੋਂ ਭਾਗਾਂ ਵਾਲਿਓ ਉਹ ਉਪਦੇਸ਼ਾਂ ਨੂੰ ਗੁਰੂ ਨੇ ਆਪ ਕਮਾਇਆ, ਗੁਰੂ ਆਪ ਉਹਨਾਂ ਉਪਦੇਸ਼ਾਂ ਤੇ ਉੱਪਰ ਖਰੇ ਉਤਰੇ ਤੇ ਭਾਗਾਂ ਵਾਲਿਓ ਸਾਨੂੰ ਪੂਰਨੇ ਪਾ ਦਿੱਤੇ। ਜੇ ਸ਼ਹੀਦੀਆਂ ਦੀ ਬਾਤ ਆਈ, ਸ਼ਹੀਦੀਆਂ ਸ਼ੁਰੂ ਹੋਈਆਂ, ਪੰਚਮ ਗੁਰਦੇਵ ਪੰਚਮ ਪਾਤਸ਼ਾਹ ਜੀ ਨੇ ਸਭ ਤੋਂ ਪਹਿਲੋਂ ਤੱਤੀ ਤਵੀ ਤੇ ਬੈਠ ਕੇ ਆਪ ਦਿਖਾਇਆ, ਸਿੱਖੋ ਸ਼ਹੀਦੀ ਪਾਉਣ ਦਾ ਸਮਾਂ ਆ ਜਾਵੇ, ਕੁਰਬਾਨੀ ਦੇਣ ਦਾ ਸਮਾਂ ਆ ਜਾਵੇ, ਸਿੱਖ ਦੇ ਮਨ ਦੇ ਵਿੱਚ ਕਦੀ ਢਹਿੰਦੀ ਕਲਾ ਨਹੀਂ ਆਵੇਗੀ। ਸਿੱਖ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇਗਾ, ਭਾਵੇਂ ਤੱਤੀਆਂ ਤਵੀਆਂ ਤੇ ਬੈਠੇ। ਭਾਵੇਂ ਗੁਰਮੁਖੋ ਜਿਵੇਂ ਅਨੰਦਪੁਰ ਦੀ ਧਰਤੀ ਤੇ ਗੁਰੂ ਨੇ ਰਾਜ ਮਾਣਿਆ, ਅਨੰਦਪੁਰ ਦੀ ਧਰਤੀ ਤੇ ਗੁਰੂ ਨੇ ਸਿਉਣੇ ਦੇ ਚੰਦੋਇਆਂ ਥੱਲੇ ਬੈਠੇ, ਸਿਉਣੇ ਦੇ ਸਿੰਘਾਸਨਾਂ ਤੇ ਬੈਠੇ, ਹਾਥੀ ਗੁਰੂ ਸਾਹਿਬ ਜੀ ਨੂੰ ਚੌਰ ਕਰਦੇ ਨੇ, ਐਰਾਪਤ ਹਾਥੀ ਸੌ ਹਾਥੀਆਂ ਜਿੰਨੀ ਤਾਕਤ ਹੈ। ਤੇ ਸਤਿਗੁਰੂ ਜੀ ਤੀਰ ਚਲਾਉਂਦੇ ਨੇ, ਤੀਰ ਵੀ ਜਾ ਕੇ ਚੁੱਕ ਕੇ ਲਿਆਉਂਦਾ ਹੈ। ਗੁਰੂ ਜੀ ਤੀਰ ਚਲਾਉਂਦੇ ਨੇ ਸਵਾ ਸਵਾ ਗ੍ਰਾਮ ਤੋਲਾ, ਤੇ ਗੁਰਮੁਖੋ ਸਵਾ ਤੋਲਾ ਇੱਕ ਤੀਰ ਦੇ ਨਾਲ ਸਿਉਣਾ ਲੱਗਿਆ ਹੁੰਦਾ ਸੀ, ਜਿਸ ਨੂੰ ਤੀਰ ਲੱਗੇ ਆਪਣਾ ਇਹ ਸਿਉਣਾ ਵੇਚ ਕੇ ਇਲਾਜ ਕਰਾ ਲਵੇ।
ਤੇ ਸਤਿਗੁਰਾਂ ਨੇ ਵੇਖੋ ਆਨੰਦ ਵੀ ਮਾਣਿਆ, ਸੁੱਖ ਵੀ ਮਾਣੇ। ਉਹ ਸਮਾਂ ਵੀ ਆਇਆ ਜਿਸ ਸਮੇਂ ਨੇ ਜਿਸ ਸਮੇਂ ਅਨੰਦਪੁਰ ਛੱਡਣਾ ਪਿਆ, ਸਰਸਾ ਦੇ ਕੰਢੇ ਗਏ, ਦੋ ਸਾਹਿਬਜ਼ਾਦੇ ਚਮਕੌਰ ਸਾਹਿਬ ਸ਼ਹੀਦ ਹੋ ਗਏ, ਦੋ ਸਰਹੰਦ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ, ਦੋ ਗੁਰਮੁਖੋ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ, ਦੋ ਸਰਹੰਦ ਵਿੱਚ ਨੀਹਾਂ ਵਿੱਚ ਨਹੀਂ ਗਏ, ਮਾਂ ਗੁਜਰ ਕੌਰ ਸ਼ਹੀਦ ਹੋ ਗਏ, ਬਾਪੂ ਚਾਂਦਨੀ ਚੌਕ ਦਿੱਲੀ ਵਿੱਚ ਸ਼ਹੀਦ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਨੌ ਸਾਲ ਦੀ ਉਸ ਵਕਤ ਉਮਰ ਹੈ। ਸਤਿਗੁਰਾਂ ਨੇ ਉਹ ਸਮਾਂ ਵੀ ਵੇਖਿਆ, ਸਾਡੇ ਵਾਸਤੇ ਪੂਰਨੇ ਪਾ ਦਿੱਤੇ, ਸਿੱਖਾ ਸਮਾਂ ਤੇਰੇ ਤੇ ਕੈਸਾ ਵੀ ਆਵੇ, ਸਿੱਖ ਨੇ ਕਦੀ ਡੋਲਣਾ ਨਹੀਂ, ਸਿੱਖ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਸਤਿਗੁਰੂ ਜੀ ਸਾਡੇ ਅੰਦਰ ਨੂੰ ਤਿਆਰ ਕਰ ਰਹੇ ਨੇ। ਇੱਕ ਪਾਸੇ ਗੁਰੂ ਕੇ ਚਰਨਾਂ ਵਿੱਚ ਆਨੰਦ ਮਾਣ ਰਿਹਾ ਹੈ, ਦੂਜੇ ਪਾਸੇ ਪਾਤਸ਼ਾਹ ਜੀ ਕਹਿ ਰਹੇ ਹਨ ਆਰਿਆਂ ਨਾਲ ਕੱਟਿਆ ਜਾਵੇ, ਰੂੰ ਵਿੱਚ ਉਬਾਲਿਆ ਜਾਵੇ। ਸਤਿਗੁਰੂ ਜੀ ਕਹਿ ਰਹੇ ਹਨ ਜਮੂਰਾਂ ਦੇ ਨਾਲ ਮਾਸ ਖਿੱਚਿਆ ਜਾਵੇ, ਪਰ ਸਿੱਖ ਕਦੀ ਡੋਲੇਗਾ ਨਹੀਂ। ਜਿਸ ਦੇ ਅੰਦਰ ਦ੍ਰਿੜਤਾ ਆ ਗਈ, ਵਿਸ਼ਵਾਸ ਆ ਗਿਆ, ਭਰੋਸਾ ਬੱਝ ਗਿਆ। ਜੇ ਭਰੋਸਾ ਨਹੀਂ ਤੇ ਗੁਰਮੁਖੋ ਮਨੁੱਖ ਪਹਿਲੋਂ ਹੀ ਗੁਰੂ ਕੇ ਦਰ ਤੋਂ ਸਾਥ ਛੱਡ ਜਾਵੇਗਾ। ਜੇ ਭਰੋਸਾ ਨਹੀਂ ਆਇਆ ਮਨੁੱਖ ਥਾਂ ਥਾਂ ਜਾਵੇਗਾ। ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ ਭਰੋਸਾ ਗੁਰੂ ਤੇ ਕਰ, ਵਿਸ਼ਵਾਸ ਗੁਰੂ ਤੇ ਬਣਾ, ਫਿਰ ਤੈਨੂੰ ਥਾਂ ਥਾਂ ਤੇ ਭਟਕਣਾ ਨਹੀਂ ਪਵੇਗਾ। ਜਦੋਂ ਭਰੋਸਾ ਆ ਗਿਆ, ਵਿਸ਼ਵਾਸ ਬੱਝ ਗਿਆ, ਫਿਰ ਗੁਰੂ ਕੇ ਚਰਨਾਂ ਵਿੱਚ ਆ। ਸਾਹਿਬ ਜੀ ਕਹਿ ਰਹੇ ਹਨ ਆਪਨ ਬਚਨ ਆਪ ਹੀ ਕਰਨਾ। ਜੋ ਗੁਰੂ ਨੇ ਸਾਨੂੰ ਬਚਨ ਕੀਤਾ ਤੇ ਭਾਗਾਂ ਵਾਲਿਓ ਉਹਨਾਂ ਬਚਨਾਂ ਅਨੁਸਾਰ ਗੁਰੂ ਜੀ ਆਪ ਚੱਲੇ। ਸਤਿਗੁਰੂ ਜੀ ਕਹਿ ਰਹੇ ਹਨ ਐ ਬੰਦੇ ਤੂੰ ਵੀ ਗੁਰੂ ਕੇ ਬਚਨਾਂ ਨੂੰ ਕਮਾ, ਜੀਵਨ ਸੁਖਾਲਾ ਹੋ ਜਾਵੇਗਾ। ਇਸ ਲਈ ਗੁਰੂ ਕਾ ਉਪਦੇਸ਼ ਗੁਰੂ ਕੀ ਬਾਣੀ ਹੈ, ਗੁਰੂ ਕੇ ਦਰਸ਼ਨ ਗੁਰੂ ਕੀ ਬਾਣੀ ਹੈ, ਗੁਰੂ ਕੇ ਦੀਦਾਰ ਗੁਰੂ ਕੇ ਉਪਦੇਸ਼ ਵਿੱਚੋਂ ਹੁੰਦੇ ਨੇ। ਸਤਿਗੁਰੂ ਜੀ ਕਹਿ ਰਹੇ ਹਨ ਗੁਰੂ ਕੇ ਬਚਨਾਂ ਨੂੰ ਜੀਵਨ ਵਿੱਚ ਕਮਾਏਗਾ, ਆਪ ਹੀ ਕਰਨਾ। ਸਤਿਗੁਰੂ ਜੀ ਆਪਣੇ ਉਪਦੇਸ਼ ਨੂੰ ਸੰਸਾਰੀਆਂ ਵਿੱਚ ਬਹਿ ਕੇ ਆਪ ਹੀ ਕਰ ਰਹੇ ਹਨ ਜੀ। ਆਪਨ ਅਪਿਓ ਆਪਨ ਬਿਭਉ ਆਪ ਹੀ ਜਰਨਾ। ਬਿਭਉ ਤੋਂ ਭਾਵ ਅਕਾਲ ਪੁਰਖ ਜੀ ਦਾ ਪ੍ਰਤਾਪ ਬੜਾ ਹੈ। ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਦਾ ਤੇਜ ਬੜਾ ਹੈ ਤੇ ਇਸ ਤੇਜ ਨੂੰ ਪੈਦਾ ਕਰਕੇ ਆਪ ਹੀ ਇਸ ਨੂੰ ਜਰ ਰਿਹਾ ਹੈ, ਆਪ ਹੀ ਤੇਜ ਦਾ ਆਨੰਦ ਮਾਣ ਰਿਹਾ ਹੈ। ਸੰਸਾਰ ਵਿੱਚ ਰਹਿੰਦਾ ਹੋਇਆ, ਸੰਸਾਰ ਵਿੱਚ ਵਿਚਰਦਾ ਹੋਇਆ, ਪਰ ਫਿਰ ਵੀ ਸੰਸਾਰ ਤੋਂ ਨਿਰਲੇਪ ਹੈ। ਸੰਸਾਰ ਅੰਦਰ ਸਵਾ ਸੌ ਕਰੋੜ ਵੇਖੋ ਦੁਨੀਆ ਹੈ, ਕਿਤਨੇ ਜੀਵ ਜੰਤੂ ਆਦਿਕ ਨੇ, ਕਿਤਨੀ ਵੱਡੀ ਸ੍ਰਿਸ਼ਟੀ ਹੈ, ਇਸ ਵਰਗੀਆਂ ਅਨੇਕਾਂ ਪ੍ਰਿਥਵੀਆਂ ਹੋਰ ਨੇ। ਸਤਿਗੁਰਾਂ ਨੇ ਬਾਣੀ ਵਿੱਚ ਕਹਿ ਦਿੱਤਾ ਧਰਤੀ ਹੋਰ ਪਰੈ ਹੋਰ ਹੋਰ।
ਅਨੇਕਾਂ ਧਰਤੀਆਂ ਨੇ, ਅਨੇਕਾਂ ਧਰਤੀਆਂ ਦੀ ਸੁਣਨ ਵਾਲਾ, ਅਨੇਕਾਂ ਧਰਤੀਆਂ ਵਿੱਚ ਅਨੇਕਾਂ ਲੋਕ ਨੇ, ਪਰ ਹਰ ਇੱਕ ਜੀਵ ਦੀ ਗੁਰੂ ਕੱਲੇ ਕੱਲੇ ਮਨੁੱਖ ਦੀ ਸੁਣ ਰਿਹਾ ਹੈ। ਮਨੁੱਖ ਨੂੰ ਭਰੋਸਾ ਨਹੀਂ ਆਇਆ। ਸਤਿਗੁਰਾਂ ਨੇ ਕਹਿ ਦਿੱਤਾ, ਜੋ ਬ੍ਰਹਮੰਡੇ ਸੋਈ ਪਿੰਡੇ। ਜੋ ਖੰਡਾਂ ਬ੍ਰਹਮੰਡਾਂ ਨੂੰ ਚਲਾਉਣ ਵਾਲਾ ਹੈ, ਖੰਡਾਂ ਬ੍ਰਹਮੰਡਾਂ ਦੇ ਵਿੱਚ ਹੈ, ਐਸੀਆਂ ਅਨੇਕਾਂ ਧਰਤੀਆਂ ਨੂੰ ਚਲਾਉਣ ਵਾਲਾ ਹੈ, ਸੋਈ ਪਿੰਡੇ, ਉਹ ਤੇਰੇ ਪਿੰਡੇ ਵਿੱਚ ਵੀ ਹੈ, ਤੇਰੇ ਸਰੀਰ ਵਿੱਚ ਵੀ ਹੈ, ਪਰ ਮਿਲੇਗਾ ਕਿਵੇਂ? ਜੋ ਖੋਜੈ ਸੋ ਪਾਵੈ। ਜੋ ਖੋਜੇਗਾ, ਜੋ ਢੂੰਡੇਗਾ, ਉਸ ਨੂੰ ਪਾ ਲਵੇਗਾ। ਇਸ ਲਈ ਸਤਿਗੁਰੂ ਜੀ ਕਹਿ ਰਹੇ ਹਨ, ਆਪਨ ਬੇਭਉ ਆਪ ਹੀ ਜਰਨਾ। ਉਸ ਦਾ ਪ੍ਰਤਾਪ ਬੜਾ ਹੈ, ਉਸ ਦਾ ਤੇਜ ਬੜਾ ਹੈ। ਆਪ ਹੀ ਜਰਨਾ, ਆਪਣੇ ਆਪ ਤੋਂ ਪ੍ਰਕਾਸ਼ ਹੋ ਕੇ ਆਪਣੇ ਤੇਜ ਦੇ ਆਨੰਦ ਨੂੰ ਮਾਣ ਰਿਹਾ ਹੈ ਜੀ। ਰਹਾਉ, ਰਹਾਉ ਤੋਂ ਭਾਵ ਰੁਕਣਾ, ਵਿਚਾਰਨਾ, ਸਮਝਣਾ। ਆਪ ਉਪਾਵਨ ਆਪ ਸਧਰਨਾ। ਪਾਤਸ਼ਾਹ ਜੀ ਕਹਿ ਰਹੇ ਹਨ, ਆਪ ਉਪਾਵਨ ਭਾਵ ਆਪ ਹੀ ਉਸਨੇ ਦੁਨੀਆ ਬਣਾਈ, ਆਪ ਸ੍ਰਿਸ਼ਟੀ ਨੂੰ ਰਚਣ ਵਾਲਾ ਹੈ। ਦੁਨੀਆ ਬਣਾ ਕੇ ਸੰਸਾਰ ਦੇ ਲੋਕ ਬਣਾਏ, ਦੁੱਖ ਸੁੱਖ ਬਣਾਏ, ਆਪ ਸਧਰਨਾ, ਆਪ ਹੀ ਆਸਰਾ ਬਣ ਗਿਆ, ਆਪ ਹੀ ਓਟ ਬਣ ਗਿਆ। ਪਰ ਭਾਗਾਂ ਵਾਲਿਓ, ਜਿਸ ਨੇ ਭਰੋਸਾ ਗੁਰੂ ਤੇ ਕੀਤਾ, ਵਿਸ਼ਵਾਸ ਗੁਰੂ ਤੇ ਬਣਾ ਲਿਆ, ਓਟ ਗੁਰੂ ਦੀ ਲੈ ਲਈ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ। ਵੇਖੋ, ਬੜੇ ਸੁਖਾਲੇ ਅਰਥ ਨੇ ਜਿਸ ਨੂੰ ਸਿਮਰਦਿਆਂ ਜੀਵਨ ਵਿੱਚ ਸੁੱਖ ਆ ਜਾਣ। ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਹੇ। ਪਾਤਸ਼ਾਹ ਜੀ ਕਹਿ ਰਹੇ ਹਨ, ਐ ਬੰਦੇ, ਬੜਾ ਸੌਖਾ ਫਾਰਮੂਲਾ ਹੈ, ਤੂੰ ਗੁਰੂ ਕੀ ਬਾਣੀ ਸਿਮਰ, ਦੁੱਖ ਤੇਰੇ ਜੀਵਨ ਵਿੱਚੋਂ ਆਪਣੇ ਆਪ ਖੰਭ ਲਾ ਕੇ ਉੱਡ ਜਾਣਗੇ। ਗੁਰ ਕਾ ਸ਼ਬਦ ਰਖਵਾਰੇ, ਗੁਰੂ ਕਾ ਸ਼ਬਦ ਤੇਰੀ ਰਾਖੀ ਕਰੇਗਾ। ਚੌਕੀ ਚੌਗਿਰਦ ਹਮਾਰੇ, ਤੇਰੇ ਚਾਰੇ ਪਾਸੇ ਚੌਗਿਰਦੇ ਭਾਵ ਇੱਕ ਗੁਰੂ ਕਾਰ ਬਣਾ ਦੇਵੇਗਾ, ਤੇਰੇ ਚੌਗਿਰਦੇ ਇੱਕ ਲਕੀਰ ਖਿੱਚ ਦੇਵੇਗਾ, ਜਿਸ ਲਕੀਰ ਤੋਂ ਅੰਦਰ, ਜਿਹੜੇ ਸੁਰੱਖਿਆ ਕਵਚ ਤੋਂ ਅੰਦਰ ਵਿਕਾਰ ਅੰਦਰ ਹਾਵੀ ਨਹੀਂ ਹੋ ਸਕਣਗੇ, ਉਹਨਾਂ ਵਿਕਾਰਾਂ ਤੋਂ ਬਚ ਜਾਵੇਂਗਾ। ਪਰ ਪਾਤਸ਼ਾਹ ਜੀ ਕਹਿ ਰਹੇ ਹਨ, ਭਰੋਸਾ ਤੈਨੂੰ ਗੁਰੂ ਤੇ ਆਉਣਾ ਚਾਹੀਦਾ ਹੈ। ਫਿਰ ਜਿਤਨੇ ਜਦੋਂ ਭਰੋਸਾ ਆ ਗਿਆ, ਵਿਸ਼ਵਾਸ ਬੱਝ ਗਿਆ, ਫਿਰ ਜਿਤਨੇ ਤੰਤਰ ਮੰਤਰ ਕਰਨ ਵਾਲੇ, ਸਤਿਗੁਰੂ ਜੀ ਕਹਿ ਰਹੇ ਹਨ, ਚੇਤਾ ਰੱਖੀ, ਤੇਰੇ ਤੇ ਅਸਰ ਕਿਸੇ ਦਾ ਨਹੀਂ ਹੋਵੇਗਾ। ਤੰਤ ਮੰਤ ਨਹਿ ਜੋਹਈ ਤਿਤ ਚਾਕ ਨਾ ਲਾਗੈ। ਭਾਵੇਂ ਗੁਆਂਢੀ ਜਿਤਨਾ ਵੀ ਜ਼ੋਰ ਲਾ ਲੇ, ਤੰਤਰਾਂ ਮੰਤਰਾਂ ਤਵੀਤਾਂ ਕਰਕੇ ਇਸ ਦੇ ਘਰ ਮੈਂ ਕਲੇਸ਼ ਪਾ ਦਿਆਂ, ਪਰ ਸਤਿਗੁਰੂ ਜੀ ਕਹਿ ਰਹੇ ਹਨ, ਚੇਤਾ ਰੱਖੀ, ਜਦੋਂ ਭਰੋਸਾ ਗੁਰੂ ਤੇ ਬੱਝ ਗਿਆ, ਭਾਵੇਂ ਦੁਨੀਆ ਜ਼ੋਰ ਲਾ ਲੇ, ਗੁਰੂ ਤੇਰੀ ਪਿੱਠ ਨਹੀਂ ਲੱਗਣ ਦੇਵੇਗਾ।
ਭਾਵੇਂ ਦੁਨੀਆ ਤੈਨੂੰ ਦੁਖੀ ਕਰਨਾ ਚਾਹਵੇ, ਨਹੀਂ ਕਰ ਸਕਣਗੇ। ਸੰਸਾਰ ਦੀ ਮਾਇਆ ਤੈਨੂੰ ਗ੍ਰਸ ਨਹੀਂ ਸਕੇਗੀ। ਭਰੋਸਾ ਜਦੋਂ ਗੁਰੂ ਤੇ ਬੱਝ ਗਿਆ, ਜਿਤਨਾ ਸਮਾਂ ਵਿਸ਼ਵਾਸ ਨਹੀਂ, ਪਾਤਸ਼ਾਹ ਜੀ ਕਹਿ ਰਹੇ ਹਨ ਆਪ ਵੀ ਠੋਕਰਾਂ ਖਾਵੇਂਗਾ, ਆਪ ਡੁੱਬਾ ਪਰਿਵਾਰ ਸਿਉ, ਆਪ ਵੀ ਡੁੱਬੇਗਾ, ਆਪਣੇ ਪਰਿਵਾਰ ਨੂੰ ਵੀ ਲੈ ਕੇ ਡੁੱਬੇਗਾ। ਇਸ ਲਈ ਪਾਤਸ਼ਾਹ ਜੀ ਕਹਿ ਰਹੇ ਹਨ ਜਿਤਨਾ ਸਮਾਂ ਸਹੀ ਡਾਇਰੈਕਸ਼ਨ ਨਹੀਂ ਹੈ, ਸਹੀ ਭਰੋਸਾ ਤੈਨੂੰ ਗੁਰੂ ਤੇ ਨਹੀਂ ਆਇਆ, ਜਿਤਨਾ ਸਮਾਂ ਵਿਸ਼ਵਾਸ ਨਹੀਂ ਬੱਝਿਆ, ਸਤਿਗੁਰੂ ਜੀ ਕਹਿ ਰਹੇ ਹਨ ਠੋਕਰਾਂ ਖਾਵੇਂਗਾ। ਜਦੋਂ ਭਰੋਸਾ ਆ ਗਿਆ, ਗੁਰੂ ਕੇ ਦਰ ਤੇ ਆਪ ਵੀ ਤਰੇਗਾ, ਆਪਣੇ ਪਰਿਵਾਰ ਆਪਣੇ ਸੰਗੀਆਂ ਸਾਥੀਆਂ ਨੂੰ ਵੀ ਤਾਰ ਲਵੇਂਗਾ। ਆਪ ਜਪੈ ਅਵਰੈ ਨਾਮ ਜਪਾਵੈ। ਸਤਿਗੁਰੂ ਜੀ ਕਹਿ ਰਹੇ ਕਹਿ ਰਹੇ ਹਨ ਉਹ ਮਨੁੱਖ ਫਿਰ ਧੰਨ ਹੈ। ਗੁਰੂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਮੈਂ ਉਸ ਤੋਂ ਬਲਿਹਾਰ ਜਾਵਾਂ, ਮੈਂ ਉਸ ਤੋਂ ਕੁਰਬਾਨ ਜਾਵਾਂ, ਮੈਂ ਉਸ ਤੋਂ ਸਦਕੇ ਜਾਵਾਂ ਜਿਸ ਨੇ ਰੱਬ ਜੀ ਦੀ ਇਬਾਦਤ ਕੀਤੀ, ਜਿਸ ਨੇ ਰੱਬ ਜੀ ਨੂੰ ਧਿਆਉਣਾ ਕੀਤਾ। ਸਤਿਗੁਰੂ ਜੀ ਕਹਿ ਰਹੇ ਹਨ ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦਵਾਰ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ ਮੈਂ ਗੁਰੂ ਤੋਂ ਬਲਿਹਾਰ ਜਾਵਾਂ ਜਿਨ ਮਾਨਸ ਤੇ ਦੇਵਤੇ ਕੀਏ। ਜਿਸ ਮਨੁੱਖ ਨੂੰ ਗੁਰੂ ਨੇ ਇੱਕ ਚੰਗੇ ਗੁਣ ਦੇ ਕੇ ਵੇਖੋ ਮਾੜੇ ਗੁਣ ਬੰਦੇ ਵਿੱਚੋਂ ਖਤਮ ਕਰ ਦਿੱਤੇ, ਚੰਗੇ ਗੁਣ ਇਸ ਵਿੱਚ ਪੈਦਾ ਕਰ ਦਿੱਤੇ, ਚੰਗੇ ਗੁਣ ਦੇ ਕੇ ਸਤਿਗੁਰੂ ਨੇ ਗਿਆਨ ਦੇ ਕੇ ਸਮਝ ਦੇ ਕੇ ਇਸ ਮਨੁੱਖ ਦੇ ਐਬ ਖਤਮ ਕਰ ਦਿੱਤੇ ਤੇ ਚੰਗੇ ਗੁਣਾਂ ਦੇ ਨਾਲ ਇਸ ਦਾ ਜੀਵਨ ਸ਼ਿੰਗਾਰ ਦਿੱਤਾ। ਤੇ ਗੁਰੂ ਜੀ ਕਹਿ ਰਹੇ ਹਨ ਉਹ ਮਨੁੱਖ ਦੇਵਤਾ ਬਣ ਗਿਆ ਹੈ। ਕਈ ਵਾਰ ਅਸੀਂ ਉਦਾਹਰਨਾਂ ਦਿੰਦੇ ਹਾਂ ਇਹ ਮਨੁੱਖ ਤੇ ਦੇਵਤਿਆਂ ਵਰਗਾ ਹੈ। ਪਾਤਸ਼ਾਹ ਜੀ ਕਹਿ ਰਹੇ ਹਨ ਚੰਗੇ ਗੁਣ ਗੁਰੂ ਨੇ ਟਿਕਾ ਦਿੱਤੇ, ਮਨੁੱਖ ਦੇਵਤਿਆਂ ਵਾਲੀ ਬਿਰਤੀ ਬਣ ਜਾਵੇਗੀ। ਇਸ ਲਈ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਗੁਰੂ ਨੂੰ ਐਸਾ ਕਰਦਿਆਂ ਇੱਕ ਛਿਣ ਵੀ ਨਹੀਂ ਲੱਗਿਆ, ਕਿਉਂਕਿ ਭਾਗਾਂ ਵਾਲਿਓ ਗੁਰੂ ਸਮਰੱਥ ਹੈ। ਮੈਂ ਮਨ ਤੇਰੀ ਟੇਕ ਪਿਆਰੇ, ਮੈਂ ਮਨ ਤੇਰੀ ਟੇਕ। ਜਦੋਂ ਮਨ ਅੰਦਰ ਟੇਕ ਟਿਕਾ ਲਈ, ਅਵਰ ਸਿਆਣਪਾਂ ਬਿਰਥੀਆਂ ਪਿਆਰੇ। ਤੇਰੀਆਂ ਸਿਆਣਪਾਂ ਅੰਦਰੋਂ ਖਤਮ ਹੋ ਜਾਣਗੀਆਂ, ਤੇਰੇ ਵਿਕਾਰ ਜੀਵਨ ਵਿੱਚੋਂ ਖਤਮ ਹੋ ਜਾਣਗੇ। ਰਾਖਣ ਕੋ ਪ੍ਰਭ ਏਕ, ਜਦੋਂ ਇਹ ਭਰੋਸਾ ਆਵੇਗਾ ਰੱਖਣ ਵਾਲਾ ਦਾਤਾ ਏਕ ਹੈ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਇਸ ਲਈ ਸਾਹਿਬ ਕਹਿ ਰਹੇ ਹਨ ਆਪ ਉਪਾਵਨ ਆਪ ਸੁਧਰਨਾ, ਸ੍ਰਿਸ਼ਟੀ ਨੂੰ ਬਣਾਉਣ ਵਾਲਾ ਵੀ ਆਪ ਹੈ, ਇਸ ਸ੍ਰਿਸ਼ਟੀ ਦਾ ਆਸਰਾ ਵੀ ਆਪ ਬਣ ਗਿਆ ਹੈ ਜੀ। ਆਪ ਕਰਾਵਣ ਦੋਸ ਨਾ ਲੈਣਾ, ਆਪ ਹੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੁਨੀਆ ਵਿੱਚ ਸਭ ਕੁਝ ਕਰਨ ਵਾਲਾ ਹੈ, ਆਪ ਹੀ ਪੈਦਾ ਕਰਨ ਵਾਲਾ ਹੈ ਤੇ ਦੋਸ਼ ਨਾ ਲੈਣਾ। ਫਿਰ ਦੋਸ਼ ਵੀ ਆਪਣੇ ਤੇ ਨਹੀਂ ਲੈਂਦਾ, ਕਿਉਂਕਿ ਭਾਗਾਂ ਵਾਲਿਓ ਜੈਸਾ ਮਨੁੱਖ ਨੇ ਦੁਨੀਆ ਦੇ ਵਿੱਚ ਕੰਮ ਕੀਤਾ, ਇਸ ਦੇ ਕਰਮਾਂ ਦਾ ਲੇਖਾ ਇਸ ਦੇ ਕਿਸਮਤ ਤੇ ਹੋਣਾ ਹੈ, ਇਸ ਦੇ ਕਰਮਾਂ ਤੇ ਹੋਣਾ ਹੈ, ਨਵੇੜਾ ਕਰਮਾਂ ਤੇ ਹੋਣਾ ਹੈ। ਸਤਿਗੁਰਾਂ ਨੇ ਕਹਿ ਦਿੱਤਾ, ਕਰਮਾਂ ਉੱਪਰ ਨਿਬੜੈ, ਜੈਸਾ ਕਰੇਗਾ ਤੈਸਾ ਭਰੇਗਾ, ਜੈਸਾ ਬੀਜੈ ਸੋ ਲੁਨੈ, ਕਰਮਾ ਸੰਦੜਾ ਖੇਤ। ਸਤਿਗੁਰੂ ਜੀ ਕਹਿ ਰਹੇ ਹਨ, ਜੈਸਾ ਬੀਜ ਬੋਇਆ ਫਲ ਵੀ ਤੈਸਾ ਮਿਲੇਗਾ। ਗੁਰੂ ਜੀ ਰਹਿਮਤ ਕਰਨ। ਸਤਿਗੁਰਾਂ ਦੇ ਪਾਵਨ ਹੁਕਮ ਦੀਆਂ ਚਾਰ ਪੰਕਤੀਆਂ ਦੀ ਵਿਚਾਰ ਗੁਰੂ ਰਹਿਮਤ ਸਦਕਾ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ। ਪਾਤਸ਼ਾਹ ਜੀ ਵਿਚਾਰਾਂ ਕਰਨ ਦੀ, ਬਾਣੀ ਪੜ੍ਹਨ ਦੀ, ਸੇਵਾ ਕਰਨ ਦੀ ਸੋਝੀ ਸਮਰੱਥ ਦੇਣ ਜੀ। ਹੋਈਆਂ ਭੁੱਲਾਂ ਦੀ ਖਿਮਾ। ਵੱਧ ਤੋਂ ਵੱਧ ਸੰਗਤਾਂ ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਭਰਿਆ ਕਰੋ ਜੀ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਆਪ ਜੁੜੋ, ਆਪਣੇ ਬੱਚਿਆਂ, ਸੰਗੀਆਂ ਸਾਥੀਆਂ ਨੂੰ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਜੋੜੋ ਜੀ, ਤਾਂ ਕਿ ਮਾੜੀ ਸੰਗਤ ਤੋਂ ਬਚ ਕੇ ਗੁਰੂ ਕੀ ਸੰਗਤ ਕਰਕੇ ਗੁਰੂ ਗੁਰੂ ਜਪ ਕੇ ਮਨੁੱਖਾ ਜੀਵਨ ਸਫਲ ਬਣਾ ਸਕੀਏ।